ਖੰਨਾ ਦੇ ਮਲੌਦ 'ਚ ਤਿੰਨ ਬੱਚਿਆਂ ਦੀ ਮਾਂ ਦਾ ਕਤਲ, ਪ੍ਰਵਾਸੀ ਮਜ਼ਦੂਰ ਨੇ ਕੀਤਾ ਤੇਜ਼ਧਾਰ ਹਥਿਆਰਾਂ ਨਾਲ ਹਮਲਾ, ਤਿੰਨ ਸਾਲਾਂ ਤੋਂ ਸਨ ਨਾਜਾਇਜ਼ ਸਬੰਧ। ਪੰਜਾਬ ਦੇ ਪੁਲਿਸ ਖੰਨਾ ਜ਼ਿਲ੍ਹਾ ਦੇ ਮਲੌਦ ਇਲਾਕੇ ਵਿੱਚ ਇੱਕ ਔਰਤ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਮ੍ਰਿਤਕ ਔਰਤ ਤਿੰਨ ਬੱਚਿਆਂ ਦੀ ਮਾਂ ਸੀ, ਜਿਸ ਤੇ ਪਿੰਡ 'ਚ ਕਈ ਸਾਲਾਂ ਤੋਂ ਰਹਿ ਰਹੇ ਪ੍ਰਵਾਸੀ ਮਜ਼ਦੂਰ ਨੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਉਸ ਦਾ ਕਤਲ ਕਰ ਦਿੱਤਾ। ਮ੍ਰਿਤਕਾ ਦੀ ਪਛਾਣ ਸਤਪਾਲ ਕੌਰ ਸੈਂਤੀ ਵਾਸੀ ਸਿਆੜ ਵਜੋਂ ਹੋਈ ਹੈ। ਘਟਨਾ ਤੋਂ ਬਾਅਦ ਪੁਲਿਸ ਨੇ ਕਥਿਤ ਦੋਸ਼ੀ ਨੂੰ ਹਿਰਾਸਤ 'ਚ ਲੈ ਕੇ ਐਫ ਆਈ ਆਰ ਦਰਜ ਕਰ ਦਿੱਤੀ ਹੈ। ਇਸ ਦੇ ਨਾਲ ਹੀ ਲਾਸ਼ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਖੰਨਾ ਦੇ ਮੁਰਦਾਘਰ 'ਚ ਰਖਵਾਇਆ ਗਿਆ ਹੈ। ਮ੍ਰਿਤਕਾ ਤਿੰਨ ਬੱਚਿਆਂ ਦੀ ਮਾਂ ਸੀ। ਪਰਿਵਾਰ ਚਲਾਉਣ ਵਿੱਚ ਉਹ ਆਪਣੇ ਪਤੀ ਦੀ ਵੀ ਮਦਦ ਕਰਦੀ ਸੀ। ਦੋਵਾਂ ਵਿਚਕਾਰ ਲੜਾਈ ਚੱਲ ਰਹੀ ਸੀ। ਦੱਸਿਆ ਜਾ ਰਿਹਾ ਹੈ ਕਿ ਬਬਲੂ ਉੱਨੀ ਸੌ ਪਚਾਨਵੇਂ ਤੋਂ ਪਿੰਡ 'ਚ ਰਹਿ ਰਿਹਾ ਹੈ। ਉਹ ਮਕਾਨ ਮਾਲਕ ਲਈ ਕੰਮ ਕਰਦਾ ਸੀ। ਸਤਪਾਲ ਕੌਰ ਮਨਰੇਗਾ ਵਿੱਚ ਕੰਮ ਕਰਦੀ ਸੀ। ਦੋਵਾਂ ਦੀ ਜਾਣ ਪਛਾਣ ਕਰੀਬ ਤਿੰਨ ਸਾਲ ਪਹਿਲਾਂ ਹੋਈ ਸੀ, ਜਿਸ ਕਾਰਨ ਬਬਲੂ ਕਦੇ ਕਦਾਈ ਉਸ ਦੇ ਘਰ ਜਾਂਦਾ ਸੀ। ਦੋਵਾਂ ਵਿਚਾਲੇ ਪ੍ਰੇਮ ਸਬੰਧਾਂ ਦੀ ਵੀ ਚਰਚਾ ਹੈ। ਕਿਸੇ ਗੱਲ ਨੂੰ ਲੈ ਕੇ ਉਹਨਾਂ ਦੀ ਆਪਸੀ ਲੜਾਈ ਹੋ ਗਈ। ਸਤਪਾਲ ਕੌਰ ਨੇ ਵੀਰਵਾਰ ਰਾਤ ਕਰੀਬ ਅੱਠ ਵਜੇ ਆਪਣੇ ਪਰਿਵਾਰ ਨਾਲ ਡਿਨਰ ਕੀਤਾ, ਜਿਸ ਤੋਂ ਬਾਅਦ ਬਬਲੂ ਨੇ ਗੱਲ ਕਰਨ ਦੇ ਬਹਾਨੇ ਸਤਪਾਲ ਨੂੰ ਘਰੋਂ ਬਾਹਰ ਬੁਲਾ ਲਿਆ। ਸਿਰ ਤੇ ਤੇਜ਼ਧਾਰ ਹਥਿਆਰ ਨਾਲ ਹਮਲਾ ਕੀਤਾ। ਪਿੰਡ ਦੀ ਸੁੰਨਸਾਨ ਥਾਂ ਤੇ ਸਤਪਾਲ ਕੌਰ ਦੇ ਸਿਰ ਤੇ ਤੇਜ਼ਧਾਰ ਹਥਿਆਰ ਨਾਲ ਹਮਲਾ ਕਰ ਦਿੱਤਾ ਗਿਆ। ਸਤਪਾਲ ਦੇ ਪਤੀ ਰਾਜੂ ਨੇ ਦੱਸਿਆ ਕਿ ਰਾਤ ਕਰੀਬ ਨੌਂ ਵਜੇ ਪਿੰਡ ਦੇ ਸਾਬਕਾ ਸਰਪੰਚ ਨੇ ਉਸ ਨੂੰ ਫੋਨ ਕਰਕੇ ਇਸ ਸੰਬੰਧੀ ਜਾਣਕਾਰੀ ਦਿੱਤੀ। ਉਸ ਦੀ ਪਤਨੀ ਦੀ ਖੂਨ ਨਾਲ ਲੱਥਪੱਥ ਲਾਸ਼ ਮਿਲੀ। ਰਾਜੂ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਕਥਿਤ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਇਸ ਮਾਮਲੇ ਵਿੱਚ ਜਾਣਕਾਰੀ ਦਿੰਦੇ ਹੋਏ ਅਸ਼ਵਨੀ ਗੋਟਿਆਲ, ਐਸਐਸਪੀ ਖੰਨਾ, ਪਾਇਲ ਦੇ ਡੀਐਸਪੀ ਦੀਪਕ ਰਾਏ ਨੇ ਕਿਹਾ ਕਿ ਜਲਦੀ ਹੀ ਪ੍ਰੈਸ ਕਾਨਫਰੰਸ ਕਰਕੇ ਮਾਮਲੇ ਦਾ ਖੁਲਾਸਾ ਕੀਤਾ ਜਾਵੇਗਾ। ਬਿਊਰੋ, sab da sanjha TV.
ਪੰਜ ਸਤੰਬਰ ਨੂੰ ਮਲੌਦ ਏਰੀਆ ਦੇ ਵਿੱਚ ਸਿਆੜ ਪਿੰਡ 'ਚ ਇੱਕ ਲੇਡੀ ਦੀ ਅ, ਕਤਲ ਹੋਇਆ ਸੀਗਾ, ਜਿਸੇ ਇਨਫੋਰਮੇਸ਼ਨ ਜਿਵੇਂ ਪੁਲਿਸ ਨੂੰ ਅ, ਮਿਲਿਆ ਸੀਗਾ, ਇਮੀਡੀਏਟਲੀ ਆਪਣੀ ਡੀਐਸਪੀ ਪਾਇਲ ਮਿਸਟਰ ਦੀਪਕ ਰਾਏ ਔਰ ਨਾਲੇ ਜੋ ਐਸਐਚਓ ਮਲੌਦ ਸਤਨਾਮ ਸਿੰਘ ਜੀ ਔਰ ਐਸਪੀਡੀ ਸਾਹਿਬ ਆਪਣੇ ਸੌਰਵ ਜਿੰਦਲ ਜੀ, ਉਹਨਾਂ ਦਾ ਟੀਮ ਇਮੀਡੀਏਟਲੀ ਉੱਥੇ ਮੂਵ ਕਰਾਇਆ ਗਿਆ ਸੀਗਾ। ਔਰ ਅ, ਉੱਥੇ ਲੋਕਲ ਪਬਲਿਕ ਜੋ ਹੈਗੇ ਪਿੰਡ ਦੇ, ਜੋ ਪਿੰਡ ਵਾਸੀ ਹੈਗੇ, ਉਹਨਾਂ ਦੇ ਮਦਦ ਦੇ ਨਾਲ ਅਸੀਂ ਇਮੀਡੀਏਟਲੀ ਟਰੇਸ ਕਰ ਪਾਏ ਕੇਸ ਨੂੰ ਕਿ ਇਹ ਕਤਲ ਨੂੰ ਕਿਹਨੇ ਕੀਤੀ ਸੀ ਜੀ। ਅ, ਜਿਨ੍ਹਾਂ ਦੀ ਡੈਥ ਹੋਈ ਸੀਗੀ, ਉਹ ਲੇਡੀ ਦਾ ਨਾਂ ਹੈਗਾ ਸਤਪਾਲ ਕੌਰ ਔਰ ਇਹਦਾ ਜੋ ਕੇਸ ਦਾ ਦੋਸ਼ੀ ਹੈਗਾ, ਇਹਦਾ ਨਾਂ ਹੈਗਾ ਬਬਲੂ ਯਾਦਵ। ਇਹ ਬੇਸਿਕਲੀ ਬਿਹਾਰ ਦਾ ਰਹਿਣ ਵਾਲਾ ਹੈਗਾ, ਲੇਕਿਨ ਤਦ ਤੱਕ ਇਹਨੇ ਜਦ ਜਦੋਂ ਕਤਲ ਕਰਕੇ ਇਹ ਭੱਜ ਗਿਆ ਸੀਗਾ ਔਰ ਇਮੀਡੀਏਟਲੀ ਟੈਕਨੀਕਲੀ ਕੰਮ ਕਰਦੇ ਹੋਏ ਔਰ ਹਿਊਮਨ ਇੰਟੈਲੀਜੈਂਸ ਤੇ ਕੰਮ ਕਰਦੇ ਹੋਏ ਘਟਨਾ ਦੇ ਛੇ ਘੰਟੇ ਦੇ ਅੰਦਰ ਅੰਦਰ ਹੀ ਜੋ ਅ, ਪੁਲਿਸ ਦਾ ਟੀਮ ਉਸ ਵੇਲੇ ਅ, ਜਦੋਂ ਮੌਜੂਦ ਸੀਗੇ, ਉਹਨੇ ਅ, ਇਹਨਾਂ ਨੂੰ ਅਰੈਸਟ ਕੀਤਾ। ਮਲੌਦ ਜੋ ਬੱਸ ਸਟੈਂਡ ਹੈਗੇ, ਉੱਥੋਂ ਦੀ ਇਹਨਾਂ ਨੂੰ ਅਰੈਸਟ ਕੀਤਾ। ਇਹ ਬਿਹਾਰ ਭੱਜਣ ਦੇ ਅ, ਯੋਜਨਾ ਦੇ ਵਿੱਚ ਸੀਗਾ। ਅ, ਉਸੇ ਵੇਲੇ ਇਹਨਾਂ ਨੂੰ ਇਮੀਡੀਏਟਲੀ ਅਰੈਸਟ ਕਰਕੇ ਅ, ਫਿਰ ਅੱਗੇ ਦੀ ਕਾਰਵਾਈ ਜੋ ਸ਼ੁਰੂ ਕੀਤੀ ਹੈਗੀ ਹੈ।
ਅ, ਹੁਣ ਮੇਨ ਗੱਲ ਆਉਂਦੀ ਹੈ ਜੀ ਕਿ ਕਿਉਂ ਇਹਨੇ ਅ, ਇਹਨਾਂ ਦਾ ਕਤਲ ਕੀਤਾ। ਬੇਸਿਕਲੀ ਇਹ ਛੇ ਕੁ ਮਹੀਨੇ ਤੋਂ ਪਹਿਲਾਂ ਇਹਨੇ ਕੰਮ ਕਰਦੇ ਸੀਗੇ ਅ, ਮਲੌਦ ਏਰੀਆ ਦੇ ਵਿੱਚ ਹੀ ਇੱਕ ਜ਼ਮੀਂਦਾਰ ਦੇ ਘਰੇ ਕੰਮ ਕਰਦੇ ਸੀ ਦੋਵੇਂ, ਸਤਪਾਲ ਕੌਰ ਔਰ ਜੋ ਅ, ਬਬਲੂ ਯਾਦਵ ਹੈਗੇ, ਔਰ ਇਹਦੇ ਵਿੱਚ ਇਹਨਾਂ ਦੀ ਆਪਸ 'ਚ ਰਿਲੇਸ਼ਨ ਵੀ ਬਣ ਗਏ ਸੀਗੇ ਔਰ ਇਹਨਾਂ ਦਾ ਜੋ ਹਸਬੈਂਡ ਹੈਗਾ ਉਹ ਇਹਨਾਂ ਦੇ ਖਿਲਾਫ ਸੀਗੇ, ਤਾਂ ਇਹਨੇ ਇਹਨਾਂ ਵਾਸਤੇ ਆਬਜੈਕਟ ਕੀਤਾ, ਮਨਾ ਕੀਤਾ, ਤਾਂ ਫਿਰ ਇਹਨੇ ਆਪਣੇ ਰਿਲੇਸ਼ਨ ਨੂੰ ਅ, ਬੰਦ ਕਰ ਦਿੱਤਾ ਸੀਗਾ। ਔਰ ਪਿਛਲੇ ਛੇ ਮਹੀਨੇ ਜਦੋਂ ਓਨਰ ਨੂੰ ਪਤਾ ਚੱਲਿਆ ਸੀਗਾ ਇਹਨਾਂ ਦੇ ਆਪਸੀ ਇੱਕ ਰਿਲੇਸ਼ਨ ਦੇ ਬਾਰੇ, ਤਾਂ ਫਿਰ ਇਹਨਾਂ ਨੇ ਕੰਮ ਤੋਂ ਵੀ ਇਨ ਦੋਵਾਂ ਨੂੰ ਕੱਢ ਦਿੱਤਾ ਸੀਗਾ। ਲੇਕਿਨ ਕੱਲ ਸ਼ਾਮੀ ਇਹਨਾਂ ਦੀ ਆਪਸ 'ਚ ਗੱਲਬਾਤ ਹੋਈ, ਫੋਨ ਦੇ ਰਿਕਾਰਡਸ ਹੈਗੇ ਸਾਡੇ ਕੋਲ, ਔਰ ਜਦੋਂ ਇਹਨੇ ਇੱਥੇ ਆਏ, ਇਹਨਾਂ ਦੇ ਆਪਸ 'ਚ ਕੋਈ ਗੱਲ ਨੂੰ ਲੈ ਕੇ ਅ, ਝਗੜਾ ਹੋ ਗਿਆ ਔਰ ਉਹਨੇ ਫਿਟ ਆਫ the rage ਦੇ ਵਿੱਚ ਆ ਕੇ ਇਹਨੂੰ ਅ, ਸਤਪਾਲ ਕੌਰ ਨੂੰ ਅ, ਮਾਰ ਦਿੱਤਾ। ਉਹਨਾਂ ਨੂੰ ਗਲਾ ਘੋਟ ਕੇ ਇਹਨਾਂ ਨੇ ਮਾਰਿਆ ਸੀਗਾ। ਤੋ ਅ, ਅਭੀ ਹਮਨੇ ਇਹਨਾਂ ਨੂੰ ਅਰੈਸਟ ਕੀਤੀ ਹੈਗੀ ਹੈ, ਮਾਨਯੋਗ ਅਦਾਲਤ ਦੇ ਵਿੱਚ ਅਸੀਂ ਇਹਨਾਂ ਨੂੰ ਪੇਸ਼ ਕਰਾਂਗੇ ਔਰ ਅੱਗੇ ਦੀ ਰਿਮਾਂਡ ਲੈ ਕੇ ਇਹਨਾਂ ਦੀ ਹੋਰ ਕੋਈ ਗੱਲ ਹੋਵੇ ਇਹਦੇ ਵਿੱਚ ਜੋ ਉਹਨਾਂ ਨੂੰ ਅਸੀਂ ਤਫਤੀਸ਼ ਦੌਰਾਨ ਚੈੱਕ ਕਰ ਲਾਂਗੇ।
ਮੈਡਮ,
ਮੈਮ, ਜਿਹੜਾ ਪ੍ਰਵਾਸੀ ਸੀ
ਧੰਨਵਾਦ।
ਬਬਲੂ ਦੀ ਕੋਈ ਪੁਰਾਣੀ ਬੈਕਗ੍ਰਾਉਂਡ ਵੀ ਹੈ ਕ੍ਰਿਮੀਨਲ ਜੀ?
ਜਿਹੜਾ
ਅ, ਨਹੀਂ ਜੀ, ਹੁਣ ਤੱਕ ਜੋ ਸਾਡੇ ਕੋਲ ਰਿਕਾਰਡ ਹੈਗੇ ਉਹਦੇ ਵਿੱਚ ਉਹਨਾਂ ਦਾ ਕੋਈ ਰਿਕਾਰਡ ਰਿਕਾਰਡ ਹੈ
ਕਿੰਨੀ ਕੇਸ ਹੈ ਮੈਡਮ? ਮੈਰਿਡ ਜਾਂ ਅਨਮੈਰਿਡ ਹੋ ਬਬਲੂ?
ਨਹੀਂ। He is around, I think, ਚਾਲੀ ਦੀ ਹੈਗੀ ਜੀ, ਚਾਲੀ ਸਾਲ ਦੀ ਹੈਗੀ ਜੀ।
ਇਹ ਕਿਸੇ ਜ਼ਿਮੀਂਦਾਰ ਕੋਲ ਵਗੈਰਾ ਕੋਲ ਰਹਿ ਰਿਹਾ ਸੀ, ਇਹ ਪਤਾ ਲੱਗਿਆ ਸੀ ਕਿ ਕਿਸੇ ਜ਼ਿਮੀਂਦਾਰ।
ਮੈਰਿਡ ਹੈ ਜੀ ਆਲਰੇਡੀ?
ਜੀ, ਉੱਥੇ ਕੰਮ ਕਰਦਾ ਸੀਗਾ ਜੀ ਇਹ, ਅ, ਖੇਤੀਬਾੜੀ ਦਾ ਕੰਮ ਕਰਦਾ ਸੀ ਉਹਨਾਂ ਦੇ ਘਰ ਦੇ ਵਿੱਚ ਔਰ ਜੋ ਅ, ਆਪਣੀ ਵਿਕਟਿਮ ਹੈਗੀ ਆ ਉਹ ਉੱਥੇ ਉਸੇ ਘਰ ਦੇ ਵਿੱਚ ਘਰ ਦਾ ਕੰਮ ਕਰਦੀ ਸੀ।
ਜੀ।
ਇਹ ਆਲਰੇਡੀ ਮੈਰਿਡ ਸੀ ਮੈਡਮ?
ਅ, ਉਹ ਆਪਾਂ ਨੂੰ ਚੈੱਕ ਕਰਨੀ ਪੈਣੀ ਜੀ। ਉਹ ਤਾਂ ਫੈਮਿਲੀ ਉਹਨਾਂ ਦਾ ਪਿੱਛੇ ਬਿਹਾਰ 'ਚ ਹੀ ਹੋਣਾ, ਫੈਮਿਲੀ ਉਹਨਾਂ ਦੇ ਬਿਹਾਰ 'ਚ ਹੀ ਸੀਗੀ ਜੀ ਪਿੱਛੇ।
ਮੈਰਿਡ ਸੀ, ਮੈਰਿਡ ਸੀ, ਮੈਰਿਡ ਸੀ। ਹਾਂਜੀ, ਮੈਰਿਡ ਸੀ ਆਲਰੇਡੀ।
ਹਾਂਜੀ।